ਹਾਂਜੀ, ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਤੁਸੀਂ ਬਹੁਤ ਵਧੀਆ ਹੋਵੋਗੇ। ਅੱਜ ਆਪਾਂ ਤੁਹਾਡੇ ਲਈ ਇੱਕ ਬਹੁਤ ਹੀ ਵਧੀਆ ਵੀਡੀਓ ਲੈ ਕੇ ਆਏ ਹਾਂ, ਬਹੁਤ ਹੀ ਜਾਣਕਾਰੀ ਵਾਲੀ ਵੀਡੀਓ ਹੈ। ਇਹ ਵੀਡੀਓ ਹੈਗੀ ਆ Sada Punjab ਵਾਲੇ ਬਿਕਰਮਜੀਤ ਸਿੰਘ ਵਿੱਕੀ ਦੇ ਬਾਰੇ ਤੇ ਪ੍ਰੀਤ ਦੇ ਬਾਰੇ। ਉਹਨਾਂ ਨੇ ਕਿਵੇਂ ਆਪਣੇ ਚੈਨਲ ਨੂੰ ਪੰਜ ਦਿਨ ਦੇ ਵਿੱਚ ਮੋਨੇਟਾਈਜ਼ ਕੀਤਾ ਸੀ ਤੇ ਪੰਦਰਾਂ ਦਿਨ ਬਾਅਦ ਕਿਵੇਂ ਉਹ ਅਰਨਿੰਗ ਕਰਨੀ ਸ਼ੁਰੂ ਕੀਤੀ ਉਹਨਾਂ ਨੇ। ਅੱਜ ਆਪਾਂ ਪੂਰੀ ਉਹਨਾਂ ਦੀ ਤੁਹਾਨੂੰ ਕਹਾਣੀ ਦੱਸਾਂਗੇ। ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਜੀ। ਜਿਵੇਂ ਆਪਾਂ ਪਹਿਲਾਂ ਵੀਡੀਓਜ਼ ਪਾਈਆਂ ਹੋਈਆਂ, ਤੁਸੀਂ ਚੈਨਲ ਜਾ ਕੇ ਦੇਖ ਵੀ ਸਕਦੇ ਹੋ। ਸਟਰਗਲਿੰਗ ਵੀਡੀਓ ਹੈ ਉਹਨਾਂ ਦੀਆਂ ਵਿੱਕੀ ਦੇ ਬਾਰੇ। ਤੇ ਅੱਜ ਆਪਾਂ ਗੱਲ ਕਰਾਂਗੇ ਕਿ ਪੰਜ ਦਿਨ ਦੇ ਵਿੱਚ ਚੈਨਲ ਮੋਨੇਟਾਈਜ਼ ਕਿਵੇਂ ਕੀਤਾ। ਸੋ ਵੀਡੀਓ ਵਿੱਚ ਬਣੇ ਰਹੋ। ਚੈਨਲ ਤੇ ਪਹਿਲੀ ਵਾਰ ਆਏ ਹੋ, ਸਬਸਕ੍ਰਾਈਬ ਜ਼ਰੂਰ ਕਰਿਓ ਜੀ, ਲਾਈਕ ਵੀ ਜ਼ਰੂਰ ਕਰਿਆ ਕਰੋ ਜੀ। ਜਦੋਂ ਪਹਿਲਾਂ ਜੇ ਆਪਾਂ ਥੋੜ੍ਹੀ ਤੁਹਾਨੂੰ ਦੱਸ ਦਿੰਦੀ ਹਾਂ, ਪਹਿਲਾਂ ਦਸ ਸਾਲ ਉਸਨੇ ਵਿੱਕੀ ਨੇ ਸਾਊਦੀ ਅਰਬ ਦੇ ਵਿੱਚ ਲਾਏ ਹੋਏ ਨੇ। ਜਦੋਂ ਸਾਊਦੀ ਅਰਬ ਦੇ ਵਿੱਚੋਂ ਆ ਕੇ ਸਭ ਤੋਂ ਪਹਿਲਾਂ ਕੰਮ ਸਟਾਰਟ ਕੀਤਾ ਸੀ ਦੁਬਈ ਤੋਂ ਆ ਕੇ ਕਵਲ ਨੇ। ਕਵਲ ਨੇ ਇਸ ਕੰਮ ਦੇ ਵਿੱਚ ਬਹੁਤ ਜ਼ਿਆਦਾ ਸਟਰਗਲ ਕੀਤੀ ਸੀਗੀ। ਉਸ ਨੂੰ ਹੌਲੀ ਹੌਲੀ ਕਰਕੇ ਹੀ ਉਸ ਨੂੰ ਇਹ ਸਾਰੀਆਂ ਚੀਜ਼ਾਂ ਦਾ ਭੇਤ ਆਇਆ ਸੀ ਅਤੇ ਉਸ ਨੂੰ ਅਰਨਿੰਗ ਵੀ ਬਹੁਤ ਟਾਈਮ ਬਾਅਦ ਹੋਣੀ ਸ਼ੁਰੂ ਹੋਈ ਸੀਗੀ। ਜਦੋਂ ਲੋਕਾਂ ਨੇ ਬਹੁਤ ਗੱਲਾਂ ਕਰਨੀਆਂ ਕਿ ਇਹ ਕੀ ਕੰਜਰਖਾਨਾ ਕਰਦੇ, ਇੱਦਾਂ ਕਰਦੇ ਆ। ਬਾਅਦ ਵਿੱਚ ਜਦੋਂ ਉਹਨਾਂ ਨੂੰ ਪਹਿਲੀ ਤਨਖਾਹ ਆਈ, ਪਹਿਲੀ ਉਹਨਾਂ ਦੀ ਅਰਨਿੰਗ ਆਈ, ਤਾਂ ਲੋਕ ਵੀ ਬਹੁਤ ਖੁਸ਼ ਹੋਏ ਅਤੇ ਲੋਕ ਆਪ ਵੀ ਕੰਮ ਕਰਨ ਲੱਗੇ। ਫਿਰ ਕਵਲ ਦੇ ਕੰਮ ਨੂੰ ਦੇਖ ਕੇ ਵਿੱਕੀ ਨੇ ਵੀ ਮਨ ਬਣਾ ਲਿਆ ਕਿ ਵੀ ਮੈਂ ਇਹ ਯੂਟਿਊਬ ਦਾ ਕੰਮ ਵੀ ਕਰਨਾ ਵਾ। ਉਸ ਟਾਈਮ ਜਦੋਂ ਵਿੱਕੀ ਨੇ ਕੰਮ ਸ਼ੁਰੂ ਕੀਤਾ ਅਤੇ ਉਸ ਟਾਈਮ ਉਸ ਤੋਂ ਪਹਿਲਾਂ ਪ੍ਰੀਤ ਕਵਲ ਦੇ ਨਾਲ ਵੀਡੀਓਜ਼ ਦੇ ਵਿੱਚ ਕੰਮ ਕਰਦੀ ਹੁੰਦੀ ਸੀਗੀ। ਵਿੱਕੀ ਦੇ ਚੈਨਲ ਬਣਨ ਤੋਂ ਪਹਿਲਾਂ ਕਿ ਸਾਰਿਆਂ ਸਾਹਮਣੇ ਉਸਦਾ ਫੇਸ ਰਿਵੀਲ ਸੀਗਾ ਪ੍ਰੀਤ ਦਾ ਕਿ ਵੀਡੀਓ ਵਿੱਚ ਕੰਮ ਕਰਦੀ ਆ, ਸਾਰਿਆਂ ਨੂੰ ਇਹ ਸੌਖਾ ਹੋ ਗਿਆ। ਅਤੇ ਬਾਅਦ ਵਿੱਚ ਜਦੋਂ ਵਿੱਕੀ ਸਾਊਦੀ ਅਰਬ ਤੋਂ ਵਾਪਸ ਆਇਆ, ਉਸ ਨੇ ਆ ਕੇ ਯੂਟਿਊਬ ਬਾਅਦ ਕਵਲ ਦਾ ਕੰਮ ਵੇਖੇ, ਵਧੀਆ ਅਰਨਿੰਗ ਕਰੀ ਜਾਂਦਾ ਵਾ। ਫਿਰ ਉਸ ਨੇ ਯੂਟਿਊਬ ਚੈਨਲ ਬਣਾਇਆ ਅਤੇ ਜਦੋਂ ਉਸਨੇ ਪਹਿਲੀ ਵੀਡੀਓ ਅਪਲੋਡ ਕੀਤੀ, ਉਸ 'ਤੇ ਬਹੁਤ ਪਹਿਲੀ ਵੀਡੀਓ ਹੀ ਵਾਇਰਲ ਹੋ ਗਈ, ਬਹੁਤ ਸਾਰੇ ਵਿਊਜ਼ ਆਏ, ਉਸ ਨੂੰ ਵਾਚ ਟਾਈਮ ਵੀ ਬਹੁਤ ਸਾਰਾ ਮਿਲਿਆ, ਸਬਸਕ੍ਰਾਈਬਰ ਵੀ ਬਹੁਤ ਪੂਰੇ ਹੋਏ, ਕਿਉਂਕਿ ਉਹ ਜਦੋਂ ਵੀਡੀਓ ਬਣਾਈ ਸੀ ਉਸ ਨੇ, ਉਸ ਦੇ ਵਿੱਚ ਨਾਲ ਪ੍ਰੀਤ ਸੀ। ਪ੍ਰੀਤ ਨੂੰ ਲੋਕ ਪਹਿਲਾਂ ਹੀ ਜਾਣਦੇ ਸੀ ਅਤੇ ਵਿੱਕੀ ਇੱਕ ਵਿੱਕੀ ਕਵਲ ਨੇ ਉਹਨਾਂ ਦੀ ਕਮਿਊਨਿਟੀ ਪੋਸਟ ਪਾਤੀ ਸੀਗੀ ਕਿ ਵੀ ਪ੍ਰੀਤ ਦੀ ਲੋਕੀ ਚਾਹਵਾਨ ਸੀਗੇ ਵੀ ਪ੍ਰੀਤ ਦਾ ਹਸਬੈਂਡ ਕੌਣ ਆ, ਵੀ ਆਇਆ ਲੋਕੀ ਚਾਹਵਾਨ ਸੀਗੇ ਵੇਖਣ ਨੂੰ, ਦੀ ਪੂਰੀ ਸਟੋਰੀ ਦੇਖਣ ਲਈ ਚਾਹਵਾਨ ਸੀਗੇ। ਇਸ ਕਰਕੇ ਜਦੋਂ ਉਹਨਾਂ ਨੇ ਪਹਿਲੀ ਵੀਡੀਓ ਪਾਈ ਤਾਂ ਪਹਿਲੀ ਵੀਡੀਓ ਹੀ ਉਹਨਾਂ ਦੀ ਵਾਇਰਲ ਹੋ ਗਈ। ਫਿਰ ਉਸਦੇ ਉਹਨਾਂ ਦਾ ਪੰਜ ਦਿਨ ਦੇ ਵਿੱਚ ਚੈਨਲ ਉਹਨਾਂ ਦਾ ਜਿਹੜਾ ਸੀ ਮੋਨੇਟਾਈਜ਼ ਹੋ ਗਿਆ। ਉਹਨਾਂ ਨੇ ਵਾਚ ਟਾਈਮ ਵੀ ਪੂਰਾ ਹੋ ਗਿਆ, ਉਹਨਾਂ ਦਾ ਸਬਸਕ੍ਰਾਈਬ ਵੀ ਉਹਨਾਂ ਦੇ ਪੂਰੇ ਹੋ ਗਏ, ਜਿਸ ਦਾ ਕਰਕੇ ਉਸ ਟਾਈਮ ਲੋਕਡਾਊਨ ਸੀਗਾ। ਲੋਕਡਾਊਨ ਦੇ ਵਿੱਚ ਲੋਕ ਘਰੇ ਵਿਹਲੇ ਬੈਠੇ ਹੁੰਦੇ ਸੀ, ਸਿਰਫ ਵੀਡੀਓਜ਼ ਦੀ ਹੀ ਵੇਟ ਕਰਦੇ ਹੁੰਦੇ ਸੀ ਕਿ ਕਦੋਂ ਵੀਡੀਓ ਆਵੇ ਅਤੇ ਕਦੋਂ ਅਸੀਂ ਦੇਖੀਏ। ਇਹਨਾਂ ਨੇ ਲੋਕਡਾਊਨ ਦੇ ਵਿੱਚ ਹੀ ਵਿੱਕੀ ਨੇ ਕੰਮ ਸ਼ੁਰੂ ਕੀਤਾ ਸੀਗਾ।
ਤੇ ਪੰਜ ਦਿਨ ਦੇ ਬਾਅਦ ਵਿੱਚ ਜਦੋਂ ਚੈਨਲ ਮੋਨੀਟਾਈਜ਼ ਹੋ ਗਿਆ, ਫਿਰ ਉਹਨਾਂ ਨੂੰ ਜਿਹੜਾ ਸਾਰਾ ਪ੍ਰੋਸੈਸ ਹੋ ਗਿਆ, ਪੰਦਰਾਂ ਦਿਨ ਬਾਅਦ ਵਿੱਚ ਉਹਨਾਂ ਨੂੰ ਪਤਾ ਲੱਗਣ ਲੱਗ ਗਿਆ ਸੀਗਾ ਕਿ ਸਾਡੀ ਅਰਨਿੰਗ ਆਉਣੀ ਸ਼ੁਰੂ ਹੋ ਗਈ ਹੈਗੀ। ਪਰ ਉਹਨਾਂ ਨੂੰ ਇਹ ਪੈਸੇ ਨਹੀਂ ਮਿਲੇ ਸੀ। ਉਹਨਾਂ ਨੂੰ ਇਹ ਪੈਸੇ ਦੋ ਮਹੀਨੇ ਬਾਅਦ ਹੀ ਉਹਨਾਂ ਨੂੰ ਉਹਨਾਂ ਦੇ ਖਾਤੇ ਦੇ ਵਿੱਚ ਆਏ ਸੀ, ਕਿਉਂਕਿ ਉਸ ਟਾਈਮ ਲੋਕਡਾਊਨ ਸੀ। ਲੋਕਡਾਊਨ ਕਰਕੇ ਹਰ ਇੱਕ ਕੰਮ ਹੌਲੀ ਹੌਲੀ ਹੀ ਹੋ ਰਿਹਾ ਸੀ। ਤੇ ਪਰ ਇਹ ਲੋਕਡਾਊਨ ਬੰਦ ਦੇ ਵਿੱਚ ਵੀ ਇਹ ਘਰੇ ਆਪਣੀ ਅਰਨਿੰਗ ਕਰੀ ਜਾਂਦੇ ਸੀਗੇ। ਇਹਨਾਂ ਨੇ ਪੰਜ ਦਿਨ ਦਿਨ ਵਿੱਚ ਚੈਨਲ ਮੋਨੀਟਾਈਜ਼ ਕੀਤਾ, ਕਿਉਂਕਿ ਪਹਿਲਾਂ ਕਮਲ ਨੂੰ ਟਾਈਮ ਬਹੁਤ ਲੱਗਿਆ ਸੀ, ਕਿਉਂਕਿ ਕਮਲ ਨੂੰ ਪਹਿਲਾਂ ਕੋਈ ਨਹੀਂ ਜਾਣਦਾ ਸੀ। ਕਮਲ ਨੇ ਵੀਡੀਓਜ਼ ਕਮਲ ਦੀਆਂ ਹੌਲੀ ਹੌਲੀ ਵਾਇਰਲ ਹੋਣ ਲੱਗੀਆਂ ਸੀਗੀਆਂ, ਪਰ ਲੋਕਾਂ ਨੇ ਕਮਲ ਨੂੰ ਵੀ ਬਹੁਤ ਪਸੰਦ ਕੀਤਾ। ਫਿਰ ਜਦੋਂ ਵਿੱਕੀ ਨੂੰ ਇਸ ਕਰਕੇ ਸੌਖਾ ਹੋ ਗਿਆ, ਕਿਉਂਕਿ ਕਮਲ ਪਹਿਲਾਂ ਇਸ ਕੰਮ ਦੇ ਵਿੱਚ ਪਿਆ ਹੋਇਆ ਸੀ ਤੇ ਪ੍ਰੀਤ ਵੀ ਵਿੱਚ ਕੰਮ ਕਰਦੀ ਸੀ। ਲੋਕੀ ਪ੍ਰੀਤ ਦੀ ਫੈਮਿਲੀ ਨੂੰ ਦੇਖਣ ਲਈ ਲੋਕ ਚਾਹਵਾਨ ਸੀ। ਉਹਨਾਂ ਦੀਆਂ ਵੀਡੀਓ ਲੋਕਾਂ ਨੇ ਪ੍ਰੀਤ ਦੀ ਵੀਡੀਓ ਨੂੰ ਪਸੰਦ ਕੀਤਾ, ਉਸ ਤੋਂ ਬਾਅਦ ਵਿੱਕੀ ਦੀ ਵੀਡੀਓ ਨੂੰ ਵੀ ਪਸੰਦ ਕੀਤਾ। ਤੇ ਅੱਜ ਆਪਾਂ ਗੱਲ ਕਰੀਏ, ਉਹਨਾਂ ਦੇ ਇੱਕ ਮਿਲੀਅਨ ਸਬਸਕ੍ਰਾਈਬਰ ਪੂਰੇ ਹੀ ਹੋਣ ਵਾਲੇ ਆ, ਜੋ ਕਿ ਬਹੁਤ ਹੀ ਵੱਡੀ ਗੱਲ ਹੈ। ਬਸ ਥੋੜ੍ਹੇ ਜਿਹੇ ਹੀ ਘੱਟ ਹਨ ਉਹਨਾਂ ਦੇ। ਤੇ ਉਹ ਕਿੱਥੋਂ ਤੋਂ ਲੈ ਕੇ ਕਿੰਨੀ ਥੋੜ੍ਹੀ ਕਮਾਈ ਤੋਂ ਲੈ ਕੇ ਹੁਣ ਤੱਕ ਕਿੱਡੀ ਵੱਡੀਆਂ ਗੱਡੀਆਂ ਲੈ ਲਈਆਂ, ਕੋਠੀਆਂ ਵੀ ਉਹਨਾਂ ਨੇ ਇਸ ਕਰਕੇ ਇਸ YouTube ਤੋਂ ਕਮਾ ਕੇ ਹੀ ਉਹਨਾਂ ਨੇ ਪਾਈਆਂ ਹਨ। ਉਮੀਦ ਕਰਦੇ ਤੁਹਾਨੂੰ ਵੀਡੀਓ ਪਸੰਦ ਆਈ ਹੋਵੇਗੀ। ਚੈਨਲ ਤੇ ਪਹਿਲੀ ਵਾਰ ਆਏ, ਸਬਸਕ੍ਰਾਈਬ ਕਰਨਾ ਨਾ ਭੁੱਲੋ ਜੀ। ਮਿਲਦੇ ਆਪਾਂ ਨੈਕਸਟ ਵੀਡੀਓ ਵਿੱਚ।